ਇੱਕ ਪਾਸੇ ਤਾਂ ਸਾਰੀ ਦੁਨੀਆ ਜੈ ਮਾਤਾ ਦੀ ਜੈ ਮਾਤਾ ਦੀ ਕਰਦੀ ਹੈ, ਇੱਕ ਪਾਸੇ ਇੱਕ ਬੁੱਚੜ, ਬੁੱਚੜ ਹੀ ਕਹੂੰਗਾ ਇਹੋ ਜਿਹੇ ਬੰਦੇ ਨੂੰ। ਮੈਂ ਤਾਂ ਰਾਸ਼ਟਰੀ ਪ੍ਰਧਾਨ ਨਹੀਂ ਮੰਨਦਾ ਇਹੋ ਜਿਹੇ ਨੂੰ। ਰਾਸ਼ਟਰੀ ਪ੍ਰਧਾਨ ਉਹ ਹੁੰਦਾ ਜਿਹੜਾ ਸਾਰੇ ਧਰਮਾਂ ਨੂੰ ਇੱਕੋ ਜਿਹਾ ਲੈ ਕੇ ਚੱਲੇ। ਮੈਂ ਜਦੋਂ ਇਹਦੀ ਵੀਡੀਓ ਦੇਖੀ ਤੇ ਮੈਂ ਇਹਦੀ ਜਿਹੜੀ ਸਕਰੀਨਸ਼ਾਟ ਦੇਖੇ ਨਾ, ਤੇ ਮੈਨੂੰ ਬੜਾ ਹੀ ਦੁੱਖ ਲੱਗਿਆ ਕਿ ਇਹ ਬੰਦਾ ਪ੍ਰਭੂ ਸ਼੍ਰੀ ਰਾਮ ਤੋਂ ਉੱਪਰ ਹੋ ਗਿਆ। ਯਾਰ, ਤੂੰ ਰਾਸ਼ਟਰੀ ਪ੍ਰਧਾਨ ਆ ਜੋਗਿੰਦਰ ਸਿੰਘ ਟਾਈਗਰ। ਮੈਂ ਕਿਸੇ ਨੂੰ ਫੇਮਸ ਨਹੀਂ ਕਰਨਾ ਚਾਹੁੰਦਾ, ਨਾ ਮੈਂ ਇਹਨਾਂ ਦੀ ਇੰਨੀ ਔਕਾਤ ਆ। Joginder Singh Tiger, chairman anti corruption, ਇਸ ਬੰਦੇ ਨੂੰ ਇਹ ਪੁੱਛਣਾ ਚਾਹੁੰਦਾ ਕਿ ਯਾਰ, ਤੇਰੀ ਐਡੀ ਔਕਾਤ ਹੋ ਗਈ, ਤੂੰ ਪ੍ਰਭੂ ਸ਼੍ਰੀ ਰਾਮ ਦੇ ਉੱਤੇ ਪੈਰ ਰੱਖ ਕੇ ਯਾਰ ਫੋਟੋ ਕਰੇਗਾ?
ਮੇਰੇ ਨਹੀਂ ਦਿਮਾਗ 'ਚ ਆਇਆ ਜੀ, ਇਹੋ ਜਿਹੀ ਗੱਲ ਗਲਤੀ ਆ ਤਾਂ ਮਾਫ ਕਰ, ਮਾਫੀ ਮੰਗਦੇ ਆ, ਪਰ ਮੈਂ ਇਹ ਜਿਹਾ ਇੰਨਾ ਵੱਡਾ ਕੰਮ ਕਰ ਹੀ ਨਹੀਂ ਸਕਦਾ।
ਨਹੀਂ, ਇਹ ਮਿਸਟੇਕ ਜਿਹੜੀ ਹੈ ਨਾ, ਇਸ ਤੋਂ ਬਾਅਦ ਜ਼ਿੰਦਗੀ ਸੁਪਨੇ 'ਚ ਵੀ ਨਹੀਂ ਕਰਨਗੇ। ਇਹਨਾਂ ਨੂੰ ਅੱਜ ਮੈਂ ਇਹਨਾਂ ਨੂੰ ਪਤਾ ਲਗਾਊਂਗਾ ਕਿ ਜਦੋਂ ਪਰਚਾ ਹੁੰਦਾ ਨਾ, ਤੇ ਉਹ ਸੁਪਨੇ ਦੇ ਵਿੱਚ ਵੀ ਨਹੀਂ ਸੋਚਦਾ ਇਹ ਚੀਜ਼ ਨਾਲ ਨਹੀਂ। ਆਪਣੇ ਜਿਹੜੇ ਦਿਨ ਚੱਲਦੇ ਪਏ ਨੇ, ਇਹ ਮਾਤਾ ਰਾਣੀ ਦੇ ਨਰਾਤੇ ਚੱਲਦੇ ਪਏ, ਕਿ ਤੁਹਾਨੂੰ ਇੰਨੀ ਵੀ ਸਮਝ ਹੀ ਨਹੀਂ ਹੈਗੀ ਕਿ ਤੁਸੀਂ ਇੱਕ ਪੋਸਟ ਪਾਈ ਹੈ, ਉਹਦੇ 'ਚ ਤੁਹਾਡੇ ਜਿਹੜੇ ਬੂਟ ਨੇ ਉਹ ਪ੍ਰਭੂ ਸ਼੍ਰੀ ਰਾਮ ਤੇ ਮਾਂ ਲਕਸ਼ਮੀ ਦੇ ਸਿਰ ਤੇ ਆ ਰਹੇ।
ਮਾਤਾ ਦੇ ਨਰਾਤੇ, ਮਾਤਾ ਰਾਣੀ ਦੇ ਨਰਾਤੇ।
ਤੁਸੀਂ ਰਾਸ਼ਟਰੀ ਪ੍ਰਧਾਨ ਦਾ ਅਹੁਦਾ ਰੱਖਦੇ ਹੋ ਤੇ ਤੁਹਾਨੂੰ ਇੰਨੀ ਸਮਝ ਹੋਣੀ ਚਾਹੀਦੀ ਆ ਕਿ ਆਪਾਂ ਪੋਸਟ ਜਦੋਂ ਆਪਾਂ ਕਿਤੇ ਵੀ ਪੋਸਟ ਕਰਦੇ ਆਪਣੇ ਫੇਸਬੁੱਕ ਤੇ।
ਭਾਜੀ, ਇੱਕ ਗੱਲ ਤਾਂ ਸੁਣ ਸਕਦੇ ਆ।
ਨਹੀਂ, ਗੱਲ ਤਾਂ ਮੈਂ ਤਾਂ ਸੁਣਾ ਨਾ, ਤੁਸੀਂ ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਫਿਰ ਮੈਂ ਤੁਹਾਡੀ ਅਗਲੀ ਗੱਲ ਸੁਣਾ।
ਮੈਂ ਕਹਿੰਦਾ ਦੇ ਰਿਹਾ ਨਾ, ਮੇਰੀ ਗੱਲ ਸੁਣੋ ਇੱਕ ਮਿੰਟ।
ਹਾਂ, ਸੁਣਾਓ ਸੁਣਾਓ।
ਮੈਨੂੰ ਕੋਈ ਚੀਜ਼ ਦਾ ਜਿੱਥੇ ਕੋਈ ਹੈਗੀ ਗਲਤੀ, ਉੱਥੇ ਗਲਤੀ ਮੰਨ, ਪਰ ਹੈ ਹੀ ਨਹੀਂ ਇਹੋ ਜਿਹਾ ਗੱਲ ਹੋ ਹੀ ਨਹੀਂ ਸਕਦੀ।
ਤੁਸੀਂ ਇਹ ਤਾਂ ਸਾਡੇ ਨਾ ਰਿਵਾਜ ਬਣ ਗਿਆ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਕੋਈ ਬੰਦਾ ਗਲਤੀ ਕਰਦਾ, ਠੀਕ ਆ, ਉਹ ਅਗਲਾ ਸਾਹਿਬ ਮੰਗ ਲੈਂਦਾ। ਇਹ ਨਾ ਇੱਕ ਪਬਲਿਸਿਟੀ ਹੋ ਗਈ ਆ ਕਿ ਮੈਂ ਲੋਕਾਂ ਤੱਕ ਕਿੱਦਾਂ ਆਵਾਂ, ਹੈ ਨਾ? ਇਹ ਪਬਲਿਸਿਟੀ ਹੋ ਗਈ। ਤੁਸੀਂ ਪਹਿਲਾਂ ਕਿਸੇ ਦੇਵੀ ਦੇਵਤੇ ਦਾ ਅਪਮਾਨ ਕਰੋ, ਬਾਅਦ ਵਿੱਚ ਗੁਰਦੁਆਰੇ ਮੰਦਰ ਜਾ ਕੇ ਮਾਫੀ ਮੰਗ ਲਓ, ਉਹ ਲੋਕਾਂ 'ਚ ਫੇਮਸ ਹੁੰਦਾ, ਹਾ ਹਾ ਬਾਬਾ ਜੀ ਪ੍ਰਧਾਨ ਜੀ। ਇਹ ਰਿਵਾਜ ਖਤਮ ਕਰ ਦੇਣੇ ਹੁਣ ਅਸੀਂ।
ਕੀ ਸੋਚ ਕੇ ਜਿਹੜੀ ਹੈ ਪੋਸਟ ਸ਼ੇਅਰ ਕੀਤੀ ਗਈ ਸੀਗੀ?
ਨਹੀਂ, ਕੋਈ ਸੋਚੀ ਨਹੀਂ ਯਾਰ, ਮੈਂ ਤਾਂ ਕਹੀ ਮੈਨੂੰ ਪਤਾ ਹੀ ਨਹੀਂ, ਮਾੜਾ ਜਿਹਾ ਦਿਖਾ ਦਿਓ, ਮੈਂ ਦੇਖ ਕੇ ਤੁਹਾਨੂੰ ਦੱਸ ਦਿੰਦਾ। ਮੇਰੇ ਪੋਤੇ ਕੋਲ ਹੋ ਗਈ ਹੋਣੀ ਆ, ਮੇਰਾ ਪੋਤਾ ਮੇਰਾ ਸਾਰਾ ਦਿਨ ਮੋਬਾਈਲ ਉਹ ਚਲਾ ਲੈਂਦੇ ਆ।
ਇਹਨਾਂ ਨੂੰ ਭੇਜੋ ਜੀ ਪਹਿਲਾਂ ਤੁਸੀਂ। ਇੱਥੇ 100% ਪਰਚਾ ਕਰਾਊਂਗਾ, ਉਹ ਗਧੇ ਤੇ ਬਿਠਾ ਕੇ ਇਹਦਾ ਮੂੰਹ ਕਾਲਾ ਕਰੂੰਗਾ।
ਅੱਜ ਦੀ ਜੋ ਸਿਚੁਏਸ਼ਨ ਬਣੀ ਹੋਈ ਹੈ, ਅਗਰ ਆਪਾਂ ਸਰਕਮਸਟੈਂਸਸ ਦੀ ਗੱਲ ਕਰੀਏ ਤੇ ਨਾ ਤੇ ਤੁਸੀਂ ਆਪਣੇ ਸਿੱਖ ਧਰਮ ਦੇ ਨਾਲ ਪੂਰੀ ਤਰ੍ਹਾਂ ਇਮਾਨਦਾਰ ਹੋ ਔਰ ਹਿੰਦੂ ਧਰਮ ਦੀ ਬੇਅਦਬੀ ਕਰ ਰਹੇ ਹੋ।
ਜ਼ਿਆਦਾ ਪੋਤੇ ਕੋਲੋਂ ਗਲਤੀ ਹੋਈ ਹੋਣੀ ਆ, ਮੋਸਟਲੀ।
ਕੀ ਕਰਵਾਉਣਾ ਚਾਹੁੰਦੇ ਹੋ? ਪੰਜਾਬ ਦਾ ਮਾਹੌਲ ਜਿਹੜਾ ਹੈ ਉਹਨੂੰ ਖਰਾਬ ਕਰਨਾ ਚਾਹੁੰਦੇ ਹੋ?
ਬਹੁਤ ਖਰਾਬ ਆ ਜੀ, ਬਹੁਤ ਖਰਾਬ ਆ ਸਾਡੇ ਤਾਂ ਆਪ, ਮੈਂ ਆਪ ਸਮਝ ਰਿਹਾ ਵੀ ਏਡੀ ਵੱਡੀ ਗਲਤੀ ਕਿੱਥੋਂ ਹੋ ਗਈ, ਅਸੀਂ ਤਾਂ ਆਪ ਚੈੱਕ ਕਰਦੇ ਆ।
ਐਕਚੁਅਲ ਕੀ ਹੈ ਜੀ, ਜੋਗਿੰਦਰਪਾਲ ਸਿੰਘ ਨੂੰ ਕੋਈ ਜਾਣਦਾ ਨਹੀਂ, ਤੇ ਇਹਨਾਂ ਨੇ ਮੇਰੇ ਜਿੱਥੇ ਤੱਕ ਮੈਨੂੰ ਆਈਡੀਆ, ਇਹਨਾਂ ਨੂੰ ਇਹ ਸੋਚਿਆ ਵਾ ਕਿ ਇਹ ਹੈ ਜੀ ਬੇਅਦਬੀ ਕਰਕੇ ਮੈਂ ਆਪਣੇ ਪਬਲਿਸਿਟੀ ਆ ਜਾਊਂਗਾ, ਸੋਸ਼ਲ ਮੀਡੀਆ 'ਚ ਆ ਜਾਊਂਗਾ,
ਜੀ।
ਨਹੀਂ ਭਾਜੀ, ਨਹੀਂ, ਮੈਂ ਨਹੀਂ ਇਹੋ ਜਿਹੀ ਕਦੇ ਜ਼ਿੰਦਗੀ 'ਚ ਨਹੀਂ ਕੀਤਾ ਇਹੋ ਜਿਹਾ ਕੰਮ ਤਾਂ ਕਾਹਦੇ ਵਾਸਤੇ।
ਕਿਤੇ ਮੈਨੂੰ ਮਿਲ ਜੂਗੀ, ਪਰ ਇਹ ਮੈਂ ਹੋਣ ਨਹੀਂ ਦੇਣਾ। ਇਹ ਛੱਡ ਦਿਓ ਗੱਲ ਨੂੰ, ਇਹ ਮੈਂ ਹੋਣ ਨਹੀਂ ਦੇਣਾ।
ਸੋ Sand v Punjabi ਇੱਕ ਅਜਿਹਾ ਨਾਂ ਜਿਹੜਾ ਅਕਸਰ ਹੀ ਵਿਵਾਦਾਂ ਦੇ ਵਿੱਚ ਜੁੜਿਆ ਰਹਿੰਦਾ, ਵੱਖ-ਵੱਖ ਮੁੱਦੇ ਲੈ ਕੇ ਸੈਂਡਵੀ ਪੰਜਾਬੀ ਲੋਕਾਂ ਦੇ ਰੂਬਰੂ ਹੁੰਦੇ ਰਹਿੰਦੇ ਨੇ। ਰੀਸੈਂਟਲੀ ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਸੀਗੀਆਂ, ਜਿਹਦੇ ਵਿੱਚ ਉਹਨਾਂ ਨੇ ਰਿਕਵਰੀ ਏਜੰਟਾਂ ਵਾਸਤੇ ਮੁੱਦਾ ਚੁੱਕਿਆ ਔਰ ਕਾਫੀ ਪਪੂਲਰ ਜਿਹੜਾ ਆ ਇਹ ਮੁੱਦਾ ਹੋਇਆ ਔਰ ਅਕਸਰ ਧਾਰਮਿਕ ਮੁੱਦਿਆਂ ਤੇ ਵੀ ਗੱਲਬਾਤ ਕਰਦੇ ਰਹਿੰਦੇ ਨੇ। ਸੋ ਇੱਕ ਅਜਿਹਾ ਮੁੱਦਾ ਅੱਜ ਸੈਂਡਵੀ ਜੀ ਸਾਡੇ ਨਾਲ ਜੁੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਬੇਅਦਬੀ ਦੇ ਮਾਮਲੇ ਬਾਰੇ ਉਹ ਸਾਨੂੰ ਜਾਣਕਾਰੀ ਦੇਣਾ ਚਾਹੁੰਦੇ ਨੇ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸੈਂਡਵੀ ਜੀ, ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ।
ਜੀ ਸੈਂਡਵੀ ਜੀ, ਕੀ ਮਾਮਲਾ ਹੈ ਅੱਜ ਤੁਸੀਂ ਕਹਿ ਰਹੇ ਹੋ ਕਿ ਕੋਈ ਬੇਅਦਬੀ ਦਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਆਇਆ, ਕੀ ਪੂਰਾ ਮਾਮਲਾ?
ਇੱਕ ਪਾਸੇ ਤਾਂ ਸਾਰੀ ਦੁਨੀਆ ਜੈ ਮਾਤਾ ਦੀ ਜੈ ਮਾਤਾ ਦੀ ਕਰਦੀ ਹੈ, ਇੱਕ ਪਾਸੇ ਇੱਕ ਬੁੱਚੜ, ਬੁੱਚੜ ਹੀ ਕਹੂੰਗਾ ਇਹੋ ਜਿਹੇ ਬੰਦੇ ਨੂੰ, ਮੈਂ ਤਾਂ ਰਾਸ਼ਟਰੀ ਪ੍ਰਧਾਨ ਨਹੀਂ ਮੰਨਦਾ ਇਹੋ ਜਿਹੇ ਨੂੰ। ਰਾਸ਼ਟਰੀ ਪ੍ਰਧਾਨ ਉਹ ਹੁੰਦਾ ਜਿਹੜਾ ਸਾਰੇ ਧਰਮਾਂ ਨੂੰ ਇੱਕੋ ਜਿਹਾ ਲੈ ਕੇ ਚੱਲੇ, ਠੀਕ ਹੈ। ਮੈਂ ਨਾ ਤਾਂ ਨਹੀਂ ਜਾਣਦਾ, ਨਾ ਮੈਂ ਇਹਨੂੰ ਜਾਣਦਾ। ਮੈਂ ਜਦੋਂ ਇਹਦੀ ਵੀਡੀਓ ਦੇਖੀ ਅਤੇ ਮੈਂ ਇਹਦੇ ਜਿਹੜੀ ਸਕਰੀਨ ਸ਼ੋਟ ਦੇਖੇ ਨਾ, ਤਾਂ ਮੈਨੂੰ ਬੜਾ ਹੀ ਦੁੱਖ ਲੱਗਿਆ ਕਿ ਇਹ ਬੰਦਾ ਪ੍ਰਭੂ ਸ਼੍ਰੀ ਰਾਮ ਤੋਂ ਉੱਪਰ ਹੋ ਗਿਆ। ਆਪਾਂ ਕੋਈ ਵੀ DP ਲਾਉਂਦੇ ਹਾਂ, ਆਪਣੇ ਮੋਬਾਇਲ 'ਤੇ ਵੀ ਲਾਉਂਦੇ ਹਾਂ, ਆਪਾਂ ਕੋਈ ਵੀ ਕਰਾਫਟ ਕੋਈ ਐਪ ਯੂਜ਼ ਵੀ ਕਰਦੇ ਹਾਂ, ਉਹਦੇ 'ਚ ਆਪਾਂ ਅਗਰ ਆਪਾਂ ਔਨਲਾਈਨ ਆਪਣਾ ਕੋਈ ਉਹਦੇ 'ਚ ਆਪਣਾ ਸਕਰੀਨ ਸੇਵਰ ਜਾਂ ਕੋਈ ਵਾਲਪੇਪਰ ਵੀ ਲਾਉਂਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਾਂ ਇਹ ਚੈੱਕ ਕਰਦੇ ਕਿ ਕਿਤੇ ਕਿਸੇ ਦੀ ਭਾਵਨਾ ਨੂੰ ਠੇਸ ਤਾਂ ਨਹੀਂ ਪਹੁੰਚ ਰਹੀ। ਯਾਰ ਤੂੰ ਰਾਸ਼ਟਰੀ ਪ੍ਰਧਾਨ ਆ ਜੋਗਿੰਦਰ ਸਿੰਘ ਟਾਈਗਰ, ਮੈਂ ਕਿਸੇ ਨੂੰ ਫੇਮਸ ਨਹੀਂ ਕਰਨਾ ਚਾਹੁੰਦਾ, ਨਾ ਮੈਂ ਇਹਨਾਂ ਦੀ ਇੰਨੀ ਔਕਾਤ ਆ। Joginder Singh Tiger chairman anti corruption, ਇਸ ਬੰਦੇ ਨੂੰ ਇਹ ਪੁੱਛਣਾ ਚਾਹੁੰਦਾ ਕਿ ਯਾਰ ਤੇਰੀ ਐਡੀ ਔਕਾਤ ਹੋ ਗਈ, ਤੂੰ ਪ੍ਰਭੂ ਸ਼੍ਰੀ ਰਾਮ ਦੇ ਉੱਤੇ ਪੈਰ ਰੱਖ ਕੇ ਯਾਰ ਫੋਟੋ ਕਰੇਗਾ। ਮੈਂ ਮਾਨਯੋਗ CP ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਚੱਲਾਂ ਮੈਂ ਇੱਥੋਂ ਤੁਹਾਡੇ ਤੋਂ ਬਾਅਦ ਮਾਨਯੋਗ CP ਸਾਹਿਬ ਨੂੰ ਔਰ ਭਗਵੰਤ ਮਾਨ ਨੂੰ ਵੀ ਇਹ ਗੱਲ ਕਹੂੰਗਾ, ਜਿਹੜੀ ਇੱਕ ਇਹ ਜਿੰਨੀਆਂ ਇਹ ਇੱਕ ਐਂਟੀ ਕਰਪਸ਼ਨ ਬਣਾਈਆਂ ਹੋਈਆਂ, ਇਹ ਸਭ ਠੱਗੀ ਦੇ ਠੱਗ ਨੇ ਇੱਕ ਨੰਬਰ ਦੇ, ਜਿਨ੍ਹਾਂ ਨੂੰ ਯਾਰ ਮਤਲਬ ਪਤਾ ਹੀ ਨਹੀਂ ਯਾਰ ਕਿਸੇ ਬਾਰੇ। ਤਾਂ ਤੁਸੀਂ ਇੱਕ ਕਿ ਇਹੋ ਜਿਹਾ ਆਪਣੇ ਜਿਹੜੀ ਜਿਹਨੇ ਇਹਨਾਂ ਨੇ ਗਰੁੱਪ ਬਣਾਇਆ, ਉਹਨਾਂ ਨੂੰ ਇਹ ਕੀ ਮੈਸੇਜ ਦਿੰਦੇ ਹੋਣਗੇ? ਇਹ ਤੁਸੀਂ ਵੀ ਹਿੰਦੂ ਹੋ, ਤੁਹਾਨੂੰ ਕਿੱਦਾਂ ਲੱਗਿਆ? ਪਹਿਲਾਂ ਤਾਂ ਮੈਨੂੰ ਆਪਣੀ ਭਾਵਨਾ ਦੱਸੋ, ਤੁਹਾਨੂੰ ਇਹ ਚੰਗੀ ਲੱਗੀ ਗੱਲ?
ਨਹੀਂ ਦੇਖੋ, ਸਿਰ ਤੇ ਪੈਰ ਜਿਹੜਾ ਆਣਾ ਭਗਵਾਨ ਸ਼੍ਰੀ ਰਾਮਚੰਦਰ ਦੇ ਬਿਲਕੁਲ ਗਲਤ ਹੈ, ਲੇਕਿਨ ਇਹ ਵੀ ਹੋ ਸਕਦਾ ਕਿ ਉਹਨਾਂ ਵੱਲੋਂ ਇੰਟੈਂਸ਼ਨਲੀ ਜਿਹੜਾ ਨਾ ਕੀਤਾ ਗਿਆ ਹੋਵੇ, ਬਾਈ ਮਿਸਟੇਕ ਜਿਹੜਾ ਹੋ ਗਿਆ, ਉਹਦੇ ਲਈ ਸ਼ਾਇਦ ਉਹ ਮਾਫੀ ਵੀ ਮੰਗੇ।
ਮੈਂ ਕਹਿੰਦਾ ਜੀ ਇਹ ਮਿਸਟੇਕ ਜਿਹੜੀ ਹੈ ਨਾ, ਇਸ ਤੋਂ ਬਾਅਦ ਜ਼ਿੰਦਗੀ ਸੁਪਨੇ 'ਚ ਵੀ ਨਹੀਂ ਕਰਨਗੇ। ਇਹਨਾਂ ਨੂੰ ਅੱਜ ਮੈਂ ਇਹਨਾਂ ਨੂੰ ਪਤਾ ਲਗਾਊਂਗਾ ਕਿ ਜਦੋਂ ਪਰਚਾ ਹੁੰਦਾ ਨਾ ਤੇ ਉਹ ਸੁਪਨੇ ਦੇ ਵਿੱਚ ਵੀ ਨਹੀਂ ਸੋਚਦਾ ਇਹ ਚੀਜ਼ ਨਾਲ ਨਹੀਂ। ਇਹ ਤੁਸੀਂ ਦੇਖੋ, ਇਹ ਛੋਟੀ ਮੋਟੀ ਗੱਲ ਨਹੀਂ ਹੈ ਯਾਰ। ਤੁਸੀਂ DP ਲਾਈ ਹੈ, ਮੈਂ ਮੰਨਦਾ ਅਗਰ ਵੱਡੀ ਪਰਮਾਤਮਾ ਦੀ ਫੋਟੋ ਲਾਈ ਹੋਵੇ, ਸਾਈਡਾਂ 'ਤੇ ਆਪਾਂ ਕਿਸੇ ਹੋਰ ਦੀ ਫੋਟੋ ਲਾ ਸਕਦੇ ਹਾਂ, ਠੀਕ ਆ।
ਬਿਲਕੁਲ।
ਅਤੇ ਯਾਰ ਇਹ ਸ਼ਰੇਆਮ ਜਾਣ ਬੁੱਝ ਕੇ ਇਹ ਹਿੰਦੂ, ਇਹਨਾਂ ਨੂੰ ਹਿੰਦੂ ਹੀ ਮਿਲਦੇ। ਇਹੀ ਕਿਤੇ ਸਿੱਖ ਕਿਸੇ, ਮੈਂ ਨਹੀਂ ਕਹਿਣਾ ਚਾਹੁੰਦਾ, ਚਲੋ ਮੇਰੇ ਮੂੰਹ 'ਚ ਇਹੋ ਜਿਹੀ ਵਰਡਿੰਗ ਕਰਨਾ ਨਹੀਂ ਚਾਹੁੰਦਾ, ਕਿਸੇ ਹੋਰ ਕਮਿਊਨਿਟੀ ਦੀ ਲਾਈ ਹੁੰਦੀ ਹੁਣ ਤੱਕ ਤਾਂ ਧਰਨੇ ਪ੍ਰਦਰਸ਼ਨ ਹੋਏ ਹੋਣੇ ਸੀ, ਇਹ 5 ਮਿੰਟ ਪਹਿਲਾਂ ਚੱਕਿਆ ਹੋਣਾ ਸੀਗਾ। ਅਤੇ ਸਾਡੇ ਅਸੀਂ ਤਾਂ ਲੋਕ ਕਹਿੰਦੇ ਨਾ ਨਿਰਮਾਈ ਵਰਤਦੇ ਹਾਂ ਅਸੀਂ, ਮਤਲਬ ਹਿੰਦੂ ਜਿਹੜੀ ਨਾ ਇੱਕ ਕੌਮ ਜਿਹੜੀ ਆ, ਇੱਕ ਬਹੁਤ ਯਾਰ ਨਿਰਮਾਈ ਕੌਮ ਆ, ਉਹ ਕਿਸੇ ਨਾਲ ਧੱਕਾ ਨਹੀਂ ਕਰਦੀ। ਪਰ ਅਸੀਂ ਬੈਠੇ ਹਾਂ, ਇਹ 5 ਮਿੰਟ ਤੋਂ ਪਹਿਲਾਂ ਇਹਨਾਂ ਦਾ ਪਰਚਾ ਵੀ ਦਰਜ ਹੋਊਗਾ, ਇਹਦਾ ਜਲੂਸ ਕੱਢਾਂਗੇ ਰੱਜ ਕੇ, ਇਸ ਬਾਂਦਰ ਦਾ ਜਲੂਸ ਕੱਢੂੰਗਾ ਮੈਂ। ਬਾਂਦਰ ਕਹੂੰ, ਮੈਂ ਨਹੀਂ ਡਰ ਮਾਰਿਆ ਕਿਸੇ ਦਾ। ਜਿਹੜੇ ਸਾਡੇ ਦੇਵੀ ਦੇਵਤੇ ਦਾ ਅਪਮਾਨ ਕਰੂਗਾ, ਸਾਡੇ ਲਈ ਸਾਡਾ ਦੁਸ਼ਮਣ ਆ ਉਹ। ਗੱਲ ਖਤਮ।
ਨਹੀਂ ਚਲੋ ਠੀਕ ਹੈ, ਪੈਰ ਆਇਆ ਗਲਤ ਹੈ, ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵਾਰੀ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਸੀਗੀ, ਇਹਨਾਂ ਨੂੰ ਕਿਸੇ ਮੰਦਿਰ ਦੇ ਵਿੱਚ ਲਿਜਾ ਕੇ ਮਾਫੀ ਮੰਗਵਾਉਣੀ ਚਾਹੀਦੀ ਸੀ?
ਮੈਂ ਕਿਉਂ ਗੱਲ ਨਹੀਂ, ਇਹ ਤਾਂ ਸਾਡੇ ਨਾ ਰਿਵਾਜ ਬਣ ਗਿਆ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਕੋਈ ਬੰਦਾ ਗਲਤੀ ਕਰਦਾ, ਠੀਕ ਆ, ਉਹ ਅਗਲਾ ਸਾਹਿਬ ਮੰਗ ਲੈਂਦਾ। ਇਹ ਨਾ ਇੱਕ ਪਬਲਿਸਿਟੀ ਹੋ ਗਈ ਆ ਕਿ ਮੈਂ ਲੋਕਾਂ ਤੱਕ ਕਿੱਦਾਂ ਆਵਾਂ, ਹੈ ਨਾ। ਇਹ ਪਬਲਿਸਿਟੀ ਹੋ ਗਈ। ਤੁਸੀਂ ਪਹਿਲਾਂ ਕਿਸੇ ਦੇਵੀ ਦੇਵਤੇ ਦਾ ਅਪਮਾਨ ਕਰੋ, ਬਾਅਦ ਵਿੱਚ ਗੁਰਦੁਆਰੇ ਮੰਦਰ ਜਾ ਕੇ ਮਾਫੀ ਮੰਗ ਲਓ, ਉਹ ਲੋਕਾਂ 'ਚ ਫੇਮਸ ਹੁੰਦਾ, ਹਾ ਹਾ ਬਾਬਾ ਜੀ ਪ੍ਰਧਾਨ ਜੀ। ਇਹ ਰਿਵਾਜ ਖਤਮ ਕਰ ਦੇਣੇ ਹੁਣ ਅਸੀਂ। ਇਹ ਰਿਵਾਜ ਨਹੀਂ ਚੱਲਣ ਦੇਣੇ ਕਿਸੇ ਦੇ ਵੀ। ਕਿਸੇ ਨੂੰ ਹੋਊਗੀ ਨਾ ਸ਼ਾਇਦ ਭੁਲੇਖਾ ਹੋਊਗਾ ਕਿਸੇ ਨੂੰ, ਇਹ ਨਹੀਂ ਚੱਲਣ ਦੇਣੇ। ਇਹ ਪਰਚਾ ਹੋਊਗਾ, 100% ਪਰਚਾ ਹੋਊਗਾ। ਇਹਦਾ ਜਲੂਸ ਕੱਢ ਕੇ, ਇਹਦਾ ਕਾਲਾ ਮੂੰਹ ਕਰਕੇ ਗਧੇ 'ਤੇ ਬਿਠਾ ਕੇ ਲੈ ਕੇ ਜਾਊਂਗਾ ਇਹਨੂੰ ਮੈਂ।
ਨਹੀਂ ਸੈਂਡਵਿਚ ਜੀ, ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਸਾਰੇ ਹੋਰ ਵੀ ਲੋਕ ਹੋਣਗੇ ਜਿਨ੍ਹਾਂ ਨੇ ਇਹ ਪੋਸਟ ਦੇਖੀ ਹੋਊਗੀ, ਉਹਨਾਂ ਵੱਲੋਂ ਕਿਸੇ ਕਿਸਮ ਦਾ ਕੋਈ ਓਬਜੈਕਸ਼ਨ ਨਹੀਂ ਕੀਤਾ ਗਿਆ, ਤੁਹਾਡੇ ਵੱਲੋਂ ਹੀ ਇਹਨੂੰ ਮਤਲਬ ਇੱਕ ਪ੍ਰਮੁੱਖ ਮੁੱਦਾ ਲੈ ਕੇ ਕਿਉਂ ਦੇਖ ਰਹੇ ਹੋ? ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ
ਆਹੀ ਤਾਂ ਕਮੀ ਹੈ ਸਾਡੇ ਸਮਾਜ 'ਚ, ਹੋਰ ਕਾਹਦੀ ਕਮੀ ਹੈ? ਸਾਡੇ ਸਮਾਜ 'ਚ ਕਮੀ ਇਹੀ ਚੀਜ਼ ਦੀ ਹੈ। ਐਕਚੁਅਲੀ ਹੁੰਦਾ ਨਾ, ਕਹਿੰਦੇ ਹੁੰਦਾ ਨਾਲ ਦੇ ਗੁਆਂਢੀ ਦੇ ਘਰੇ ਅੱਗ ਲੱਗੀ, ਉਹਨੂੰ ਇਹ ਹੁੰਦਾ ਕਿ ਇਹਦੇ ਘਰ ਲੱਗੀ, ਕੱਲ੍ਹ ਨੂੰ ਤੁਹਾਡੇ ਘਰ ਵੀ ਲੱਗ ਸਕਦੀ ਹੈ। ਹੈ ਤਾਂ ਆਪਣਾ ਹਿੰਦੂ ਦੇਵੀ ਦੇਵਤੇ, ਔਰ ਦੇਖੋ ਕਿੱਡਾ ਪਵਿੱਤਰ ਦਿਨ ਚੱਲਦੇ ਪਏ ਆ। ਇਸ ਦਿਨ ਦੇ ਵਿੱਚ ਤਾਂ ਲੋਕੀ ਆਪਣੇ ਘਰ ਦੇ ਵਿੱਚ ਲਸਣ ਪਿਆਜ਼ ਵੀ ਨਹੀਂ ਵਾੜਦੇ। ਇਹ ਤਾਂ ਬਹੁਤ ਵੱਡੀ ਆ ਇਸ ਬੰਦੇ ਨੇ। ਆਹ ਦੇਖੋ, ਮੇਰੇ ਕੋਲ ਤਾਂ ਦੇਖ ਵੀ ਨਹੀਂ ਹੋ ਰਹੀ, ਮੈਂ ਤਾਂ ਡਿਲੀਟ ਮਾਰ ਦੇਣੀ 2 ਮਿੰਟ ਬਾਅਦ। ਆਹ ਦੇਖੋ, ਪ੍ਰਭੂ ਸ਼੍ਰੀ ਰਾਮ ਤੇ ਪੈਰ ਕਿੱਦਾਂ ਆਇਆ ਹੋਇਆ ਯਾਰ, ਸਾਡੀ ਭਾਵਨਾ ਨੂੰ ਠੇਸ ਪਹੁੰਚਾ ਰਿਹਾ ਨਾ। 295 ਏ ਦਾ ਪਰਚਾ ਪਲੱਸ ਜਿਹੜੀ ਵਾਧਾ ਹੋਊਗਾ ਉਹ ਵੀ ਕਰਾਊਂਗਾ, 100% ਕਰਾਊਂਗਾ। ਇਹ ਮੈਂ ਇਹਨੂੰ ਕੋਈ ਬਖਸ਼ਦੇ ਬਖਸ਼ੇ, ਮੈਂ ਨਹੀਂ ਬਖਸ਼ੂੰਗਾ ਇਹਨੂੰ, ਕੋਟਾ ਤੱਕ ਘੜੀਸੂੰਗਾ ਮੈਨੂੰ।
ਕੀ ਮੰਗ ਕੀ ਹੈ ਹੁਣ? ਸੀਪੀ ਸਾਹਿਬ ਕੋਲ ਜਾ ਰਹੇ ਹੋ?
ਮੰਗ ਇਹੀ ਹੈ ਤੇ ਪਰਚਾ 100% ਪਰਚਾ ਔਰ ਇਹਦਾ ਜਲੂਸ ਰੱਜ ਕੇ, ਔਰ ਜਿੰਨੀ ਇਹਦੀ ਪਾਰਟੀ ਨਾਲ ਬੰਦੇ ਜੁੜੇ, ਇਹੋ ਜਿਹੇ ਬੇਵਕੂਫ ਬੰਦੇ ਨੂੰ ਤੁਸੀਂ ਉਸੇ ਟਾਈਮ ਪਾਰਟੀ ਤੋਂ ਆਪਣਾ ਅਸਤੀਫਾ ਦਿਓ। ਇਹੋ ਜਿਹੇ ਬੰਦੇ ਨਾਲ ਜੁੜ ਕੇ ਤੁਹਾਡਾ ਵੀ ਜਿਹੜਾ ਭਵਿੱਖ ਆ ਉਹ ਵੀ ਖਤਰੇ 'ਚ ਆ ਸਕਦਾ।
ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੇ ਇਸ ਮੁੱਦੇ ਨੂੰ ਜ਼ਿਆਦਾ ਹਾਈਲਾਈਟ ਕੀਤਾ ਗਿਆ ਤੇ ਸ਼ਹਿਰ ਦੇ ਵਿੱਚ ਜੇ ਇਸ ਮੁੱਦੇ ਨੂੰ ਅਸੀਂ ਬਹੁਤ ਜ਼ਿਆਦਾ ਗਰਮ ਮੁੱਦਾ ਬਣਾ ਦਿੰਦੇ ਹਾਂ ਤੇ ਕਿਤੇ ਨਾ ਕਿਤੇ ਸ਼ਹਿਰ ਦਾ ਮਾਹੌਲ ਖਰਾਬ ਹੋਣ ਦਾ ਜਿਹੜਾ ਇੱਕ ਅਸਾਰ ਬਣ ਸਕਦੇ ਨੇ?
ਮੈਂ ਕਹਿੰਦਾ ਜੀ ਹੋਵੇ, ਲੋਕਾਂ ਨੂੰ ਵੀ ਤਾਂ ਪਤਾ ਲੱਗੇ, ਕੱਲ੍ਹ ਨੂੰ ਕਿਸੇ ਨੇ ਅਗਰ ਕੋਈ crime ਕੀਤਾ ਜਾਂ ਕੋਈ ਗਲਤੀ ਕੀਤੀ ਹੈ ਤੇ ਉਹਨੂੰ ਸਜ਼ਾ ਵੀ ਮਿਲੀ ਹੈ। ਤੁਸੀਂ ਇਹ ਗੱਲ ਦਾ ਤੁਸੀਂ ਅਗਰ ਤੁਸੀਂ ਐਜ ਇੱਕ ਹਿੰਦੂ ਹੋਣ ਦੇ ਬਾਵਜੂਦ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇਹ ਮੁੱਦਾ ਗਰਮ ਹੋ ਸਕਦਾ, ਤੁਸੀਂ ਇਹ ਚਾਹੁੰਦੇ ਹੋ ਕਿ ਮੁੱਦਾ ਨਾ ਗਰਮ ਹੋਵੇ?
ਨਹੀਂ, ਸਾਡਾ ਇੰਟੈਂਸ਼ਨ ਸਿਰਫ ਇਹ ਹੈ ਕਿ ਸ਼ਹਿਰ ਦੇ ਵਿੱਚ ਜਿਹੜੀ ਇੱਕ ਸ਼ਾਂਤੀ ਬਣੀ ਰਹੇ, ਲੇਕਿਨ
ਕਿ ਇਹ ਭਾਜੀ ਇਹੀ ਅਗਰ ਪਗੜੀਦਾਰ ਕਿਸੇ ਦੇ ਕੋਈ ਦੇਵੀ ਦੇਵਤਾ ਦੇ ਕੀਤਾ ਹੁੰਦਾ ਨਾ, ਤੇ ਮੇਰਾ ਵੀਰ ਜਿੰਨੇ ਸਰਦਾਰ ਬੰਦੇ ਜਾਂ ਕੋਈ ਮੇਰੇ ਨਾਲ ਬੈਠੇ, ਉਹ ਸਾਰੇ ਮੇਰੇ ਨਾਲ ਇੱਥੇ ਆ ਕੇ ਬਹਿਣਾ ਸੀ, ਅਸੀਂ ਤੁਹਾਡੇ ਨਾਲ ਆ।
ਬਿਲਕੁਲ।
ਆਹ ਹਿੰਦੂਆਂ 'ਚ ਕਮੀ ਆ ਆਪਣੇ। ਆਪਾਂ ਕਹਿੰਦੇ ਅਸੀਂ ਕੀ ਲੈਣਾ, ਤੁਸੀਂ ਕਹਿ ਰਹੇ ਹੋ ਗਰਮੀ ਗਰਮੀ ਨਾ ਹੋਵੇ, ਕਿਉਂ ਨਾ ਹੋਵੇ? ਮੈਂ ਤਾਂ ਕਹਿੰਦਾ ਹੋਵੇ, ਇਹੋ ਜਿਹੇ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ 100%।
ਹੁਣ ਤੁਸੀਂ ਐਂਟੀ ਕਰਪਸ਼ਨ ਦੀ ਗੱਲ ਕੀਤੀ, ਤੁਸੀਂ ਕਹਿ ਰਹੇ ਹੋ ਕਿ ਜਿੰਨੀਆਂ ਐਂਟੀ ਕਰਪਸ਼ਨ ਸੰਸਥਾਵਾਂ ਨੇ ਇਹ ਸਾਰੇ ਚੋਰ ਨੇ, ਲੇਕਿਨ ਆਪਾਂ ਕਿਸੇ ਇੱਕ ਦੀ ਗਲਤੀ ਦਾ ਖਾਮਿਆਜਾ ਸਾਰੇ
ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੁਝ ਬਹੁਤ ਵਧੀਆ ਬੰਦੇ ਨੇ, ਪਰ ਮੈਂ ਯਾਰ ਇਹ ਚੀਜ਼ 'ਤੇ ਬੜਾ ਹੈਰਾਨ ਆ। ਇੱਕ ਇਹਨੇ ਟਾਈਗਰ ਜੋਗਿੰਦਰ ਬਣਾਈ ਆ ਤੇ ਮਾਣਯੋਗ ਸਾਡੇ ਸੀਪੀ ਸਾਹਿਬ ਵੀ ਇਹਨਾਂ ਨਾਲ ਖੜ੍ਹੇ। ਇਹ ਲੋਕਾਂ ਨੂੰ ਡਰਾਉਂਦੇ ਨੇ ਕਿ ਸਾਡੇ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਨੇ, ਕਿ ਸਾਨੂੰ ਅਪਰੋਚ ਕੋਈ ਬੰਦਾ ਇਹੋ ਜਿਹਾ ਅਪਰੋਚ ਨਾ ਕਰ ਪਾਵੇ ਕੱਲ੍ਹ ਨੂੰ। ਮਤਲਬ ਫੋਟੋ ਦੇਖ ਕੇ ਡਰਾਉਂਦੇ ਕਿ ਲੋਕਾਂ ਨੂੰ, ਯਾਰ ਸਾਡੇ ਵੱਡੇ ਵੱਡੇ ਅਫਸਰਾਂ ਨਾਲ ਲਿੰਕ ਆ ਤੇ ਕੋਈ ਬੰਦਾ ਇਹਨਾਂ ਤੱਕ ਅਪਰੋਚ ਨਾ ਕਰੇ, ਕੋਈ ਇਹਨਾਂ ਤੱਕ, ਸਮਝੋ ਨਾ ਮੇਰੀ ਗੱਲ ਨੂੰ, ਦਬਦਬਾ ਬਣਾਇਆ।
ਤੁਸੀਂ ਕਹਿਣਾ ਚਾਹੁੰਦੇ ਹੋ ਕਿ ਦਬਦਬਾ ਬਣਾਉਣ ਦੀ ਜਿਹੜੀ।
ਦੂਜੀ ਗੱਲ ਦੇਖੋ, ਮਾਂ ਲਕਸ਼ਮੀ ਦੇ ਦਿਨ ਚੱਲਦੇ ਪਏ ਨੇ, ਮਾਂ ਲਕਸ਼ਮੀ ਦੇ। ਮੈਂ ਜ਼ਿਆਦਾ ਨਹੀਂ ਕਹੂੰਗਾ, ਮੈਂ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ ਤੁਹਾਡੇ ਨਾਲ। ਮਾਂ ਲਕਸ਼ਮੀ ਦੇ ਦਿਨ ਚੱਲਦੇ ਪਏ ਆ, ਇਹਦਾ ਜਿਹੜਾ ਬੂਟ ਆ ਮਾਂ ਲਕਸ਼ਮੀ ਤੇ ਆਇਆ ਹੋਇਆ, ਤੇ 100% ਕਦੀ ਵੀ ਬਖਸ਼ਿਆ ਨਹੀਂ ਜਾਊਗਾ। 200% ਪਰਚਾ ਕਰਾਉਂਗੇ ਇੱਥੇ, 200%।
ਸੋ ਇੱਕ ਬੜਾ ਅਹਿਮ ਮੁੱਦਾ ਸੈਂਡਵੀ ਜੀ ਵੱਲੋਂ ਜਿਹੜਾ ਆ ਅੱਜ ਸਾਡੇ ਰੂਬਰੂ ਕੀਤਾ ਗਿਆ। ਕਿਤੇ ਨਾ ਕਿਤੇ ਧਾਰਮਿਕ ਮਰਿਆਦਾ ਜਿਹੜੀ ਹੈ ਉਹਨੂੰ ਵੀ ਠੇਸ ਪਹੁੰਚਾਈ ਗਈ ਹੈ ਔਰ ਜਿਸ ਤਰ੍ਹਾਂ ਸੈਂਡਵੀ ਜੀ ਨੇ ਕਿਹਾ ਕਿ ਐਂਟੀ ਕਰਪਸ਼ਨ ਸੰਸਥਾਵਾਂ ਬਣਾ ਕੇ ਲੋਕਾਂ ਨਾਲ ਠੱਗੀ ਮਾਰੀ ਜਾਂਦੀ ਹੈ ਜਾਂ ਫਿਰ ਵੱਡੇ ਵੱਡੇ ਅਫਸਰਾਂ ਨਾਲ ਫੋਟੋਆਂ ਬਣਾ ਕੇ ਆਮ ਲੋਕਾਂ ਦੇ ਜਿਹੜਾ ਆ ਇੱਕ ਦਬਦਬਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਗੱਲਬਾਤ ਜੋਗਿੰਦਰ ਟਾਈਗਰ ਜੀ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵੱਲੋਂ ਅਗਰ ਇਸ ਤਰ੍ਹਾਂ ਦੀ ਕੋਈ ਪੋਸਟ ਪਾਈ ਗਈ ਹੈ ਜਾਂ ਫਿਰ ਕਹਿ ਦਈਏ ਕਿ ਕੋਈ ਹਰਕਤ ਕੀਤੀ ਗਈ ਹੈ ਤੇ ਉਹਦੇ ਪਿੱਛੇ ਰੀਜ਼ਨ ਕੀ ਹੈ। ਸੋ ਲਾਈਵ ਕਾਲ ਜਿਹੜੀ ਹੈ ਜੋਗਿੰਦਰ ਟਾਈਗਰ ਜੀ ਨੂੰ ਲਗਾ ਕੇ ਦੇਖਦੇ ਹਾਂ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਪੂਰੇ ਮਾਮਲੇ ਤੇ ਉਹ ਕੀ ਵਿਚਾਰ ਰੱਖਦੇ ਨੇ। ਕਾਲ ਜਿਹੜੀ ਹੈ ਉਹਨਾਂ ਨੂੰ ਲਗਾਈ ਗਈ ਹੈ, ਬੈਲ ਜਾ ਰਹੀ ਹੈ ਲੇਕਿਨ ਉਹਨਾਂ ਵੱਲੋਂ ਕਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ।
ਸਰ, ਜੋਗਿੰਦਰ ਟਾਈਗਰ ਜੀ ਗੱਲ ਕਰ ਰਹੇ ਹੋ?
ਜੀ, ਬੋਲ ਰਹੇ ਜੀ।
ਜੋਗਿੰਦਰ ਜੀ, ਪੱਤਰਕਾਰ ਗੱਲ ਕਰ ਰਿਹਾ ਅਨੂਪ ਬੈਂਸ, punjab crime ਨਿਊਜ਼ ਚੈਨਲ ਤੋਂ।
ਜੀ ਜੀ।
ਜੋਗਿੰਦਰ ਜੀ, ਇੱਕ ਪ੍ਰੈਸ ਕਾਨਫਰੰਸ ਤੁਹਾਡੇ ਅਗੇਂਸਟ ਕੀਤੀ ਗਈ ਹੈ। ਸੈਂਡਵੀ ਪੰਜਾਬੀ ਜੀ ਨੇ, ਪੰਜਾਬੀ ਸਿੰਗਰ ਨੇ, ਧਾਰਮਿਕ ਪ੍ਰੋਗਰਾਮ ਵੀ ਕਰਦੇ ਨੇ। ਤੁਹਾਡੀ ਇੱਕ ਪੋਸਟ 'ਤੇ ਉਹਨਾਂ ਨੂੰ ਆਪੱਤੀ ਹੈ ਜਿਹਦੇ ਵਿੱਚ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਸਿਰ ਦੇ ਉੱਤੇ ਤੁਹਾਡੇ ਪੈਰ ਆ ਰਹੇ ਨੇ, ਅਤੇ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾ ਸਕਦੇ ਹੋ ਕਿ ਕਿਉਂ ਇਸ ਤਰ੍ਹਾਂ ਦੀ ਪੋਸਟ ਜਿਹੜੀ ਬਣਾਈ ਗਈ ਹੈ?
ਕੋਈ ਨਹੀਂ, ਤੁਹਾਡੇ ਤਾਂ ਐਸਾ ਹੋ ਹੀ ਨਹੀਂ ਸਕਦਾ, ਇਹਦਾ ਆਹ ਨਰਾਤੇ ਰੱਖਦੇ ਆ, ਤਾਂ ਕੋਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋ ਸਕਦੀ।
ਨਹੀਂ, ਮੇਰੇ ਨਾਲ ਸੈਂਡਵੀ ਜੀ ਵੀ ਜੁੜੇ ਹੋਏ ਨੇ। ਸੋ ਸੈਂਡਵੀ ਜੀ, ਉਹ ਤਾਂ ਕਹਿ ਰਹੇ ਨੇ ਕਿ ਉਹ ਤਾਂ ਆਪ ਨਰਾਤਿਆਂ ਦਾ ਵਰਤ ਰੱਖਦੇ ਨੇ। ਤੁਸੀਂ ਇੱਕ ਵਾਰ, ਮੈਂ ਤੁਹਾਡੀ ਉਹਨਾਂ ਨਾਲ ਗੱਲ ਕਰਵਾਉਣਾ ਹੈ। ਸੋ ਸੈਂਡਵੀ ਜੀ, ਗੱਲ ਕਰਨਾ ਚਾਹੋਗੇ ਉਹਨਾਂ ਨਾਲ?
ਮੈਨੂੰ ਦੇ ਦਿਓ ਉਹਨਾਂ ਨੂੰ,
ਨਹੀਂ ਜੀ ਨਹੀਂ, ਅਸੀਂ ਵਿਹਲੇ ਨਹੀਂ ਕਿਸੇ ਲਈ। ਪਹਿਲਾਂ ਜੋਗਿੰਦਰਪਾਲ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਆਪਾਂ ਪਾਕਿਸਤਾਨ ਤੋਂ ਬਿਲੋਂਗ ਕਰਦੇ ਹਾਂ ਜਾਂ ਲੁਧਿਆਣੇ ਪੰਜਾਬ ਤੋਂ ਜਾਂ ਇੰਡੀਆ ਤੋਂ ਬਿਲੋਂਗ ਕਰਦੇ ਹਾਂ?
ਪੰਜਾਬ, ਪੰਜਾਬ ਜੀ, ਪੰਜਾਬ।
ਤੇ ਆਪਾਂ ਨੂੰ ਆਪਣੇ ਜਿਹੜੇ ਦਿਨ ਚੱਲਦੇ ਪਏ ਨੇ, ਇਹ ਮਾਤਾ ਰਾਣੀ ਦੇ ਨਰਾਤੇ ਚੱਲਦੇ ਪਏ, ਕਿ ਤੁਹਾਨੂੰ ਇੰਨੀ ਵੀ ਸਮਝ ਹੀ ਨਹੀਂ ਹੈਗੀ ਕਿ ਤੁਸੀਂ ਇੱਕ ਪੋਸਟ ਪਾਈ ਹੈ, ਉਹਦੇ 'ਚ ਤੁਹਾਡੇ ਜਿਹੜੇ ਬੂਟ ਨੇ ਉਹ ਪ੍ਰਭੂ ਸ਼੍ਰੀ ਰਾਮ ਤੇ ਮਾਂ ਲਕਸ਼ਮੀ ਦੇ ਸਿਰ 'ਤੇ ਆ ਰਹੇ।
ਮਾਤਾ ਦੇ ਮਾਤਾ ਰਾਣੀ ਦੇ
ਤੁਸੀਂ ਰਾਸ਼ਟਰੀ ਪ੍ਰਧਾਨ ਦਾ ਅਹੁਦਾ ਰੱਖਦੇ ਹੋ ਤੇ ਤੁਹਾਨੂੰ ਇੰਨੀ ਸਮਝ ਹੋਣੀ ਚਾਹੀਦੀ ਆ ਕਿ ਆਪਾਂ ਪੋਸਟ ਜਦੋਂ ਆਪਾਂ ਕਿਤੇ ਵੀ ਪੋਸਟ ਕਰਦੇ ਆਪਣੇ ਫੇਸਬੁੱਕ 'ਤੇ।
ਗੱਲ ਤਾਂ ਸੁਣ ਸਕਦੇ ਆ।
ਨਹੀਂ, ਗੱਲ ਤਾਂ ਮੈਂ ਤਾਂ ਸੁਣਾਉਣਾ, ਤੁਸੀਂ ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਫਿਰ ਮੈਂ ਤੁਹਾਡੀ ਅਗਲੀ ਗੱਲ ਸੁਣਾ।
ਦੇ ਰਿਹਾ ਨਾ, ਮੇਰੀ ਗੱਲ ਸੁਣੋ ਇੱਕ ਮਿੰਟ।
ਹਾਂ, ਸੁਣਾਓ ਸੁਣਾਓ।
ਮੈਨੂੰ ਕੋਈ ਚੀਜ਼ ਦਾ ਜਿੱਥੇ ਕੋਈ ਹੈਗੀ ਗਲਤੀ ਉੱਥੇ ਗਲਤੀ ਮੰਨਦੇ, ਪਰ ਹੈ ਹੀ ਨਹੀਂ, ਇਹੋ ਜਿਹਾ ਗੱਲ ਹੋਈ ਨਹੀਂ ਸਕਦੀ ਕਿ ਮੈਂ ਜ਼ਿੰਦਗੀ ਨਰਾਤੇ ਰੱਖੇ ਹੋਏ ਆ, ਇੱਕ ਮਿੰਟ,
ਤੁਸੀਂ ਇੱਕ ਕੰਮ ਕਰੋ, ਤੁਹਾਨੂੰ ਨਾ ਆਪਣਾ WhatsApp ਖੋਲੋ ਪਹਿਲਾਂ। ਮੇਰੀ ਗੱਲ ਸੁਣੋ ਜੋਗਿੰਦਰਪਾਲ ਜੀ, ਤੁਹਾਨੂੰ ਪਹਿਲਾਂ ਮੈਂ WhatsApp ਕਰ ਰਿਹਾ ਤੁਹਾਡੀਆਂ ਫੋਟੋਆਂ, ਉਸ ਤੋਂ ਬਾਅਦ ਮੇਰੇ ਨਾਲ ਤੁਸੀਂ ਦੁਬਾਰਾ ਗੱਲ ਕਰੋ, ਫਿਰ ਮੈਨੂੰ ਦੱਸੋ ਇਹ ਤੁਹਾਡੀ ਇਹਦੇ ਫੋਟੋ ਦੇ ਵਿੱਚ ਕਿਹੜੀ ਚੀਜ਼ ਤੁਹਾਨੂੰ ਸਹੀ ਨਹੀਂ ਸਹੀ ਲੱਗੀ ਤੇ ਸਾਨੂੰ ਕਿਹੜੀ ਸਹੀ ਸਹੀ ਨਹੀਂ ਲੱਗੀ।
ਨਰਾਤੇ ਰੱਖੇ ਹੋਏ ਆ ਇਸ ਟਾਈਮ। ਦਿਖਾਈਓ ਮੈਨੂੰ ਵੀਰ ਜੀ, ਪਿਆਰ ਨਾਲ ਗੱਲ ਕਰ, ਪਿਆਰ ਨਾਲ ਗੱਲ ਕਰ ਲਓ।
ਨਾ, ਪਿਆਰ ਨਾਲ ਨਹੀਂ ਗੱਲ ਕਰਨੀ ਜੀ, ਕੋਈ ਨਹੀਂ, ਪਿਆਰ ਨਾਲ ਨਹੀਂ ਗੱਲ ਕਰਨੀ, ਅਸੀਂ ਨਹੀਂ ਪਿਆਰ ਨਾਲ ਗੱਲ ਕਰਨੀ। ਜਿਹੜੇ ਬੰਦਿਆਂ ਨੂੰ ਸਾਡੇ ਦੇਵੀ ਦੇਵਤਾ ਦਾ ਅਪਮਾਨ ਕਰਾਂ, ਅਸੀਂ ਉਹਨਾਂ ਪਿਆਰ ਨਾਲ ਗੱਲ ਕਿਉਂ ਕਰੀਏ? ਅਸੀਂ ਨਹੀਂ ਕਰਨੀ।
ਸਾਡੇ ਅਸੀਂ ਮੰਨਦੇ ਹਾਂ, ਮੈਂ ਯਾਰ ਮੈਂ ਮੰਨਦਾ
ਇਹਨਾਂ ਨੂੰ ਫੋਟੋ ਭੇਜੋ ਜੀ ਪਹਿਲਾਂ।
ਜੋਗਿੰਦਰ ਜੀ, ਮੈਂ ਤੁਹਾਨੂੰ ਇੱਕ ਵਾਰ ਤੁਹਾਡੇ WhatsApp ਤੇ ਫੋਟੋ ਭੇਜ ਰਿਹਾ ਔਰ ਫੋਟੋ ਤੇ ਚਲੋ ਸਾਡੇ ਕੋਲ ਹੈਗੀ ਹੈ।
ਮੇਰੇ ਕੋਲ
ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਤੁਸੀਂ ਇੱਕ ਵਾਰ ਸੋਚਿਆ ਨਹੀਂ ਸੀਗਾ?
ਮੇਰੇ ਨਹੀਂ ਦਿਮਾਗ 'ਚ ਆਇਆ ਜੀ ਇਹੋ ਜਿਹੀ ਗੱਲ। ਗਲਤੀ ਆ ਤਾਂ ਮਾਫ ਕਰ ਦੇ, ਮਾਫੀ ਮੰਗਦੇ ਆ, ਪਰ ਮੈਂ ਇਹ ਜਿਹਾ ਇੰਨਾ ਵੱਡਾ ਕੰਮ ਕਰ ਹੀ ਨਹੀਂ ਸਕਦਾ।
ਨਹੀਂ ਜੋਗਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਕਿ ਇਹ ਇੱਕ ਰਿਵਾਜ ਹੀ ਬਣ ਗਿਆ ਪੰਜਾਬ ਦੇ ਵਿੱਚ, ਪਹਿਲਾਂ ਕੋਈ ਗਲਤੀ ਕਰਕੇ, ਧਾਰਮਿਕ ਗਲਤੀ ਕਰਕੇ, ਉਸ ਤੋਂ ਬਾਅਦ ਹੌਲੀ ਜਿਹੇ ਮਾਫੀ ਮੰਗ ਲਓ?
ਇੰਨਾ ਵੱਡਾ ਤੁਸੀਂ ਇਲਜ਼ਾਮ, ਮੇਰੇ ਕੋਲ ਗਲਤੀ ਹੋ ਕਿੱਥੇ ਗਈ ਹੈ ਜੀ? ਅਸੀਂ ਵੀਰ ਜੀ, ਅਸੀਂ ਨਰਾਤੇ ਰੱਖਦੇ ਆ, ਨਰਾਤੇ ਰੱਖਦੇ ਆ, ਨਰਾਤੇ ਰੱਖਦੇ ਆ। ਮੈਂ ਆਪ ਕਹੀ ਜਾਂਦਾ ਨਰਾਤੇ ਰੱਖਦੇ ਆ, ਨਰਾਤੇ ਰੱਖੇ
ਉਹ ਨਹੀਂ ਜੀ, ਨਹੀਂ।
ਫਿਰ ਤੇ ਤੁਹਾਨੂੰ ਧਾਰਮਿਕ ਮਰਿਆਦਾ ਦਾ ਪੂਰੀ ਤਰ੍ਹਾਂ ਅੰਦਾਜ਼ਾ ਹੋਣਾ ਚਾਹੀਦਾ ਹੈ ਕਿ
ਹੋਏ ਆ, ਘਰੇ ਆ ਕੇ ਦੇਖ ਕੰਜਕਾਂ ਪੂਜਦੇ ਆ, ਵੈਸ਼ਨੋ ਦੇਵੀ ਜਾਂਦਾ, ਚਿੰਤਪੁਰਨੀ ਜਾਂਦਾ।
ਇਹਨਾਂ ਨੂੰ ਫੋਟੋ ਭੇਜੋ ਜੀ ਪਹਿਲਾਂ,
ਮੈਂ ਆਪ ਖੁਦ ਮੇਰੇ ਜੀ ਨਾਲ ਭਗਤੀ ਹੈਗੀ ਮਾਤਾ
ਨਹੀਂ ਨਹੀਂ ਜੋਗਿੰਦਰ ਜੀ, ਜੋਗਿੰਦਰ ਜੀ, ਮੈਂ ਦੇਖੋ, ਤੁਸੀਂ ਇਸ ਵੇਲੇ ਲਾਈਵ ਵੀਡੀਓ ਕਾਲ ਤੇ ਹੋ, ਤੁਸੀਂ ਇਸ ਵੇਲੇ ਰਿਕਾਰਡਿੰਗ ਹੋ ਰਹੀ ਹੈ ਸਟੂਡੀਓ ਦੇ ਵਿੱਚ, ਪ੍ਰੈਸ ਕਾਨਫਰੰਸ ਦੇ ਵਿੱਚ ਲਾਈਵ ਕਾਲ ਤੇ ਹੋ ਤੁਸੀਂ, ਔਰ ਮੈਂ ਤੁਹਾਨੂੰ ਫੋਟੋਗ੍ਰਾਫ ਵੀ ਭੇਜ ਦਿੰਦਾ।
ਉਸ ਤੋਂ ਬਾਅਦ ਇਹਨਾਂ ਨਾਲ ਗੱਲ ਕਰੋ। ਪਹਿਲਾਂ ਇਹਨਾਂ ਨੂੰ ਫੋਟੋ ਭੇਜੋ।
ਤੁਹਾਨੂੰ ਨਹੀਂ ਲੱਗਦਾ ਕਿ ਸਿਰਫ ਇੰਨੀ ਗੱਲ ਕਹਿ ਦੇਣਾ ਕਿ ਅਸੀਂ ਨਰਾਤੇ ਰੱਖਦੇ ਹਾਂ, ਜਸਟੀਫਾਈ ਕਰ ਦਿੰਦਾ ਤੁਹਾਡੀ ਬੇਅਦਬੀ ਨੂੰ?
ਦਾ। ਨਹੀਂ ਨਹੀਂ, ਇਹੋ ਜਿਹੀ ਗੱਲ ਹੋ ਹੀ ਨਹੀਂ ਸਕਦੀ ਸਰ ਜੀ, ਇਹੋ ਜਿਹੀ ਗੱਲ
ਮੈਂ ਕਿ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਜਾ ਰਿਹਾ ਦਰਖਾਸਤ ਦੇਣ।
ਨਹੀਂ, ਤੁਸੀਂ ਮਤਲਬ ਤੁਹਾਨੂੰ ਲੱਗਦਾ ਕਿ ਸਿਰਫ ਨਰਾਤੇ ਰੱਖਣ ਨਾਲ ਤੁਹਾਡੀ ਬੇਅਦਬੀ ਦੀ ਘਟਨਾ ਜਿਹੜੀ ਉਹ ਜਸਟੀਫਾਈ ਹੋ ਜਾਂਦੀ ਹੈ? ਮੈਨੂੰ ਸਿਰਫ ਇਸ ਗੱਲ ਦਾ ਜਵਾਬ ਚਾਹੀਦਾ ਜੋਗਿੰਦਰ ਜੀ।
ਦੱਸੋ ਕੀ ਕੀ ਕਰਾਈਏ, ਦੱਸੋ।
ਨਹੀਂ, ਜਸਟੀਫਾਈ ਨਹੀਂ ਜੀ ਪੱਤਰਕਾਰ ਸਾਹਿਬ, ਤੁਸੀਂ ਇਹਨਾਂ ਨੂੰ ਪਹਿਲਾਂ, ਇਹਨਾਂ ਨੂੰ ਇਹੀ ਨਹੀਂ ਪਤਾ ਕਿ ਮੈਂ ਪੋਸਟ ਕੀਤੇ, ਰਾਸ਼ਟਰੀ ਪ੍ਰਧਾਨ ਨੇ ਇਹ।
ਹਾਂਜੀ ਜੀ। ਹੂੰ
ਇਹਨਾਂ ਨੂੰ ਪਹਿਲਾਂ WhatsApp ਕਰੋ। ਅਗਰ ਇਹਨਾਂ ਨੂੰ ਲੱਗਦਾ ਕਿ ਇੱਥੇ ਗਲਤੀ ਕੀਤੀ ਹੈ, ਨਹੀਂ ਕੀਤੀ, ਉਹ ਬਾਅਦ ਦੀ ਗੱਲ ਆ, ਉਹਦਾ ਸਾਨੂੰ ਅਸੀਂ ਦੱਸਾਂਗੇ ਨਾ ਗਲਤੀ ਕੀਤੀ ਕਿ ਨਹੀਂ ਕੀਤੀ।
ਹੂੰ ਬਿਲਕੁਲ।
ਇਹਨਾਂ ਨੂੰ WhatsApp ਕਰੋ, ਇਹਨਾਂ ਨੂੰ ਦੱਸੋ। ਇਹਨਾਂ ਨੂੰ ਇਹੀ ਨਹੀਂ ਪਤਾ ਕਿ ਜਿਹੜੀ ਇਹਨਾਂ ਨੇ ਪੋਸਟਾਂ ਪਾਈਆਂ, ਇਹਨਾਂ ਨੂੰ ਕਿ ਪੋਸਟ ਪਾਈ ਕਿਹੜੀ ਆ। ਇਹਨਾਂ ਨੂੰ ਪਹਿਲਾਂ WhatsApp ਕਰੋ, ਦੁਬਾਰਾ ਇਹਨਾਂ ਨੂੰ ਕਾਲ ਲਾਓ।
ਜੋਗਿੰਦਰ ਜੀ, ਮੈਂ ਤੁਹਾਨੂੰ ਇੱਕ ਵਾਰੀ ਪੋਸਟ ਪਾ ਰਿਹਾ, ਤੁਸੀਂ ਇੱਕ ਵਾਰੀ ਪੋਸਟ ਦੇਖ ਕੇ ਫਿਰ ਅਸੀਂ ਦੁਬਾਰਾ ਗੱਲ ਕਰਦੇ ਹਾਂ।
Okay okay.
ਮੇਰੇ ਨੰਬਰ ਤੇ ਪਾਇਓ। ਸੋ ਕਾਲ ਜਿਹੜੀ ਹੈ ਦੁਬਾਰਾ ਜੋਗਿੰਦਰ ਜੀ ਦੀ ਆ ਰਹੀ ਹੈ। ਹੈਲੋ,
ਭਾਜੀ, ਮੈਂ ਕਿਹੜੇ WhatsApp ਤੇ ਪਾਈਆਂ? ਮੈਂ ਦੇਖ ਰਿਹਾ ਮੈਂ ਮੇਰੀਆਂ।
ਮੈਂ ਤੁਹਾਨੂੰ ਕਰ ਰਿਹਾ ਸੀਗਾ ਜੀ, ਹਜੇ WhatsApp ਕਰਨ ਲੱਗਾ ਸੀਗਾ, ਪਹਿਲਾਂ ਹੀ ਤੁਹਾਡੀ ਕਾਲ ਆ ਗਈ।
ਅੱਛਾ,
ਤੇ ਜੋਗਿੰਦਰ ਜੀ, ਇੱਕ ਚੀਜ਼ ਮੇਰਾ ਇੱਕ ਹੋਰ ਹੈ ਬੜਾ ਅਹਿਮ ਸਵਾਲ ਸੀਗਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਨਰਾਤੇ ਰੱਖੇ ਹੋਏ ਹੋਏ ਨੇ, ਪਰ ਤੁਸੀਂ ਬਿਲੋਂਗ ਜਿਹੜਾ ਸਿੱਖ ਧਰਮ ਨੂੰ ਕਰਦੇ ਹੋ, ਤੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਤੁਸੀਂ ਨਾ ਤੇ ਆਪਣੇ ਸਿੱਖ ਧਰਮ ਦੇ ਨਾਲ ਪੂਰੀ ਤਰ੍ਹਾਂ ਇਮਾਨਦਾਰ ਹੋ, ਨਾ ਹਿੰਦੂ ਧਰਮ ਦੇ ਨਾਲ?
ਕਿਉਂ ਨਹੀਂ ਕਿ ਭਾਜੀ?
ਨਹੀਂ, ਸਿੱਖੀਜ਼ਮ ਦੇ ਵਿੱਚ ਨਰਾਤਿਆਂ ਦਾ ਵਰਤ ਰੱਖਣਾ ਕਿਤੇ ਵੀ ਮਰਿਆਦਾ ਦੇ ਵਿੱਚ ਲਿਖਿਆ, ਰਹਿਤ ਮਰਿਆਦਾ ਦੇ ਵਿੱਚ ਕੀ?
ਲਿਖਿਆ ਨਹੀਂ, ਲਿਖਿਆ ਨਹੀਂ ਹੈ ਨਹੀਂ ਜੀ ਸਰ, ਮੈਂ ਤਾਂ ਬਚਪਨ ਤੋਂ ਮੰਨਦਾ ਆ ਰਿਹਾ ਜੀ।
ਜੀ। ਹੂੰ
ਮੇਰੇ ਤਾਂ ਅਸੂਲ ਆ, ਅਸੀਂ ਭੈਣੀ ਸਾਹਿਬ ਤੋਂ ਨਾਮਧਾਰੀ ਹਾਂ।
ਜੀ।
ਤੇ ਹਾਂਜੀ, ਤੇ ਮੈਂ ਬਚਪਨ ਤੋਂ ਹੀ, ਮੈਂ ਜਦੋਂ ਵੈਸ਼ਨੋ ਦੇਵੀ ਜਾਂਦਾ ਸੀਗਾ ਸੰਨ 77 78 ਤੋਂ, ਉਦੋਂ ਦਾ ਚੱਲ ਰਿਹਾ।
ਨਹੀਂ, ਉਹ ਚੀਜ਼ ਠੀਕ ਹੈ ਜੋਗਿੰਦਰ ਜੀ, ਮੈਂ ਐਕਸੈਪਟ ਕਰਦਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਲੇਕਿਨ ਅੱਜ ਦੀ ਜੋ ਸਿਚੁਏਸ਼ਨ ਬਣੀ ਹੋਈ ਆ, ਅਗਰ ਆਪਾਂ ਸਰਕਮਸਟੈਂਸਸ ਦੀ ਗੱਲ ਕਰੀਏ ਤੇ ਨਾ ਤੇ ਤੁਸੀਂ ਆਪਣੇ ਸਿੱਖ ਧਰਮ ਦੇ ਨਾਲ ਪੂਰੀ ਤਰ੍ਹਾਂ ਇਮਾਨਦਾਰ ਹੋ ਔਰ ਹਿੰਦੂ ਧਰਮ ਦੀ ਬੇਅਦਬੀ ਕਰ ਰਹੇ ਹੋ।
ਜ਼ਿਆਦਾ ਜ਼ਿਆਦਾ ਪੋਸਟਿੰਗ, ਜ਼ਿਆਦਾ ਪੋਸਟਿੰਗ ਕੋਲ ਗਲਤੀ ਹੋਈ ਹੋਣੀ ਆ, ਕੁਛ ਨਹੀਂ।
ਕੀ ਕਰਵਾਉਣਾ ਚਾਹੁੰਦੇ ਹੋ? ਪੰਜਾਬ ਦਾ ਮਾਹੌਲ ਜਿਹੜਾ ਹੈ ਉਹਨੂੰ ਖਰਾਬ ਕਰਨਾ ਚਾਹੁੰਦੇ ਹੋ?
ਬਹੁਤ ਖਰਾਬ ਆ ਜੀ, ਬਹੁਤ ਖਰਾਬ ਆ ਸਾਡੇ ਤਾਂ। ਮੈਂ ਆਪ ਸਮਝ ਰਿਹਾ ਵੀ ਏਡੀ ਵੱਡੀ ਗਲਤੀ ਕਿੱਥੋਂ ਹੋ ਗਈ, ਅਸੀਂ ਤਾਂ ਆਪ ਚੈੱਕ ਕਰਦੇ ਹਾਂ।
ਐਕਚੁਅਲ ਕੀ ਹੈ ਜੀ, ਜੋਗਿੰਦਰਪਾਲ ਸਿੰਘ ਨੂੰ ਕੋਈ ਜਾਣਦਾ ਨਹੀਂ ਤੇ ਇਹਨਾਂ ਨੇ ਮੇਰੇ ਜਿੱਥੇ ਤੱਕ ਮੈਨੂੰ ਆਈਡੀਆ, ਇਹਨਾਂ ਨੂੰ ਇਹ ਸੋਚਿਆ ਵਾ ਕਿ ਇਹ ਹੈ ਜੀ ਬੇਅਦਬੀ ਕਰਕੇ ਮੈਂ ਆਪਣੇ ਪਬਲਿਸਿਟੀ ਆ ਜਾਊਂਗਾ, ਸੋਸ਼ਲ ਮੀਡੀਆ 'ਤੇ ਆ
ਜੀ।
ਨਹੀਂ ਭਾਜੀ, ਨਹੀਂ, ਮੈਂ ਨਹੀਂ ਇਹੋ ਜਿਹੀ ਕਦੇ ਜ਼ਿੰਦਗੀ 'ਚ ਨਹੀਂ ਕੀਤਾ ਇਹੋ ਜਿਹਾ ਕੰਮ ਤਾਂ
ਜਾਊਂਗਾ, ਕਿਤੇ ਮੈਨੂੰ ਮਿਲ ਜੂਗੀ। ਪਰ ਇਹ ਮੈਂ ਹੋਣ ਨਹੀਂ ਦੇਣਾ। ਇਹ
ਹੂੰ
ਕਾਹਦੇ ਵਾਸਤੇ।
ਛੱਡ ਦਿਓ ਗੱਲ ਨੂੰ, ਇਹ ਮੈਂ ਹੋਣ ਨਹੀਂ ਦੇਣਾ।
ਸੋ ਜੋਗਿੰਦਰ ਜੀ, ਮੈਂ ਤੁਹਾਨੂੰ ਭੇਜ ਰਿਹਾ, ਇੱਕ ਵਾਰੀ ਫੋਟੋਜ਼
ਇਹ ਮਾਨਯੋਗ ਸੀਪੀ ਕੋ ਮੈਂ ਜਾ ਰਿਹਾ।
ਲੋਕਾਂ ਨੂੰ ਆਖੀਦਾ ਵੀ ਤੁਸੀਂ ਇਹੋ ਜਿਹਾ ਕੰਮ ਕਿਉਂ ਕਰਦੇ?
ਭੇਜ ਰਿਹਾ।
ਮੈਂ ਤਾਂ ਲੋਕਾਂ ਨੂੰ ਸਮਝਾਉਣਾ ਸਾਰੇ ਇੱਕ ਬਰਾਬਰ ਆ।
ਉਹ ਕੋਈ ਨਹੀਂ, ਸਮਝਾਓ ਤੁਸੀਂ ਲੋਕਾਂ ਨੂੰ,
ਨਹੀਂ, ਫਿਰ ਲੋਕਾਂ ਨੂੰ ਜੋਗਿੰਦਰ ਜੀ, ਲੋਕਾਂ ਨੂੰ ਸਮਝਾਉਂਦੇ ਸਮਝਾਉਂਦੇ ਅਸੀਂ ਖੁਦ ਐਡੀ ਵੱਡੀ ਗਲਤੀ ਕਰ ਗਏ, ਉਹਦੇ ਬਾਰੇ ਹੁਣ ਤੁਸੀਂ ਕੀ, ਮੈਂ ਤਾਂ ਤੁਹਾਡਾ ਪੱਖ ਜਾਣਨਾ ਚਾਹੁੰਦਾ ਹਰਵਿੰਦਰ ਜੀ।
ਆਪਦੇ ਕੋਲ ਗਲਤੀ ਹੋਈ ਹੈ, ਗਲਤੀ ਪੋਤੇ ਨੇ ਪਾਤੀ ਹੋਣੀ ਹੈ ਮੇਰਾ
ਦੇਖੋ, ਇਸ ਤਰ੍ਹਾਂ ਹੈਗਾ ਹੈ ਕਿ ਇੱਕ ਸਹੀ ਔਰ ਇਮਾਨਦਾਰ ਪੱਤਰਕਾਰ ਹੋਣ ਦੇ ਨਾਤੇ ਮੇਰਾ ਫਰਜ਼ ਸੀਗਾ ਕਿ ਤੁਹਾਡਾ ਪੱਖ ਵੀ ਜਿਹੜਾ ਜਾਣਿਆ ਜਾਵੇ। ਸਿਰਫ ਸੈਂਡਵੀ ਜੀ ਨਾਲ ਗੱਲ ਕਰਕੇ ਮੈਂ ਇਸ ਪੂਰੇ ਮੁੱਦੇ ਨੂੰ ਗਰਮਾਣਾ ਨਹੀਂ ਸੀ ਚਾਹੁੰਦਾ।
ਨਹੀਂ,
ਤੁਹਾਡਾ ਪੱਖ ਜਾਣਨਾ ਮੇਰੇ ਲਈ ਬਹੁਤ ਜ਼ਰੂਰੀ ਸੀਗਾ।
ਸੌਰੀ ਸੌਰੀ ਮਾਰ।
ਤੁਸੀਂ ਮੈਨੂੰ ਸਿਰਫ ਇੱਕ ਵਾਰ ਦੱਸ ਦਿਓ ਕਿ ਇਹ ਕੀ ਸੋਚ ਕੇ ਜਿਹੜੀ ਹੈ ਪੋਸਟ ਸ਼ੇਅਰ ਕੀਤੀ ਗਈ ਸੀਗੀ।
ਨਹੀਂ, ਕੋਈ ਸੋਚੀ ਨਹੀਂ ਯਾਰ, ਮੈਂ ਤਾਂ ਕਹੀ ਮੈਨੂੰ ਪਤਾ ਹੀ ਨਹੀਂ, ਮਾੜਾ ਜਿਹਾ ਦਿਖਾ ਦੋ, ਮੈਂ ਦੇਖ ਕੇ ਤੁਹਾਨੂੰ ਦੱਸ ਦਿੰਦਾ। ਮੇਰੇ ਪੋਤੇ ਕੋਲ ਹੋ ਗਈ ਹੋਣੀ ਆ, ਮੇਰਾ ਪੋਤਾ ਮੇਰਾ ਸਾਰਾ ਦਿਨ ਮੋਬਾਈਲ ਉਹ ਚਲਾ ਲੈਂਦੇ ਆ, ਮੈਂ ਤਾਂ
ਉਹਨਾਂ ਨੂੰ ਭੇਜੋ ਜੀ ਪਹਿਲਾਂ ਤੁਸੀਂ।
ਨਹੀਂ, ਤੁਹਾਡੀ ਫੇਸਬੁੱਕ ਆਈਡੀ ਤੇ ਵੀ ਪੋਸਟਾਂ ਤੁਹਾਡਾ ਪੋਤਾ ਸ਼ੇਅਰ ਕਰਦਾ ਹੈ?
ਕਦੇ ਦੇਖਿਆ ਹੀ ਨਹੀਂ। ਉਹਨਾਂ ਅੱਜ ਕੱਲ੍ਹ ਉਹ ਕੀ ਹੈਗਾ, ਇਹ ਉਹ ਕੀ ਹੈਗਾ, ਇੱਕ ਮੇਰੇ ਕੋਲ ਬਣਿਆ ਹੋਇਆ ਪਤਾ ਨਹੀਂ ਕੀ, ਉਹਦੇ ਵਿੱਚ ਫੋਟੋ ਜੀ ਬਣਾ ਬਣਾ ਕੇ ਉਹ ਮਤਲਬ ਫੋਟੋ ਪਾਉਂਦੇ ਆ, ਕਿਵੇਂ ਪਾਉਂਦੇ ਆ ਉਹ, ਮੈਂ ਤਾਂ ਕਦੇ ਪਾਈ ਨਹੀਂ, ਮੈਂ ਬਣਾ ਨਹੀਂ ਜਾਣਦਾ ਫੋਟੋ।
ਨਹੀਂ, ਤੁਹਾਡਾ ਫੇਸਬੁੱਕ ਦਾ ਐਕਸੈਸ ਤੁਹਾਡੇ ਪੋਤੇ ਕੋਲ ਹੈ?
ਹਾਂ, ਕੋਲੇ ਹੀ ਆ ਮੇਰੇ।
ਨਹੀਂ ਨਹੀਂ ਨਹੀਂ, ਮੇਰਾ ਸਵਾਲ ਇਹ ਹੈ
ਉਹਨਾਂ ਦਾ ਵੀ ਨਾਂ ਲਿਖੋ ਜੀ ਨਾਲ ਵਿੱਚ
ਹਾਂਜੀ।
ਕਿ ਤੁਹਾਡੀ ਫੇਸਬੁੱਕ ਦਾ ਐਕਸੈਸ ਹੈ ਜਿਹੜਾ, ਉਹ ਤੁਹਾਡੇ ਪੋਤੇ ਕੋਲ ਹੈ?
ਉਹਨਾਂ ਦਾ ਲਿਖੋ ਨਾਂ।
ਨਹੀਂ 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 ਨਹੀਂ, ਵੈਸੇ ਮੋਬਾਈਲ ਲੈ ਲੈਂਦੇ ਆ ਖੇਡਣ ਵਾਸਤੇ, ਖੇਡਣ ਵਾਸਤੇ ਲੈ ਲੈਂਦੇ ਆ ਮੋਬਾਈਲ।
ਏਜ ਕਿੰਨੀ ਹੈ ਸਰ ਪੋਤੇ ਦੀ? ਨਹੀਂ, ਪੋਤੇ ਦੀ ਉਮਰ ਕਿੰਨੀ?
ਕੋਈ ਇਹੋ ਜਿਹੀ ਗੱਲ ਨਹੀਂ, ਮੈਂ ਤਾਂ ਗਲਤੀ ਹੋ ਗਈ,
ਤੁਸੀਂ ਕਹਿ ਰਹੇ ਹੋ ਨਾ ਕਿ ਪੋਸਟ ਜਿਹੜੀ ਪੋਤੇ ਵੱਲੋਂ ਬਣਾਈ ਗਈ ਹੈ।
ਜਿਹੜੀ ਗਲਤੀ ਹੋ ਗਈ ਜੀ ਮੇਰੇ ਕੋਲ ਹੋ ਗਈ ਹੋਣੀ ਹੈ। ਮੈਂ ਕਹਿੰਦਾ ਜੇ ਹੋ ਗਈ ਪੋਤੇ ਕੋਲ ਹੋ ਗਈ ਤਾਂ ਵੀ ਮੇਰੀ ਗਲਤੀ ਹੈ।
ਏਜ ਕਿੰਨੀ ਹੈ ਸਰ ਪੋਤੇ ਦੀ?
ਪੋਤੇ ਦੀ ਹੈਗੀ ਇਦੋਂ 10 ਸਾਲ ਦਾ।
10 ਸਾਲ ਦੇ, 10 ਸਾਲ ਦੇ।
ਇੱਕ 10 ਸਾਲ ਦਾ ਬੱਚਾ ਜਿਹੜਾ ਵਾ ਉਹ ਰਾਸ਼ਟਰੀ ਪ੍ਰਧਾਨ ਦੀ ਇੱਕ ਆਈਡੀ ਚਲਾਉਂਦਾ, ਕਿੱਡੀ ਸ਼ਰਮ ਵਾਲੀ ਗੱਲ ਆ, ਮੈਂ ਤਾਂ ਹੈਰਾਨ ਵਾਲੀ ਗੱਲ ਆ।
ਨਹੀਂ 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 ਨਹੀਂ, ਚਲਾਨ ਨਹੀਂ ਦੇਈਦੀ ਕਿਤੇ ਯਾਰ।
ਨਹੀਂ, ਤੁਸੀਂ ਦਾਅਵਾ ਕਰ ਰਹੇ ਹੋ ਸਰ, ਇਹ ਦਾਅਵਾ ਸਾਡਾ ਨਹੀਂ ਸੀ ਜੋਗਿੰਦਰ ਜੀ, ਇਹ ਦਾਅਵਾ ਤੁਹਾਡਾ ਸੀਗਾ ਕਿ ਮੇਰਾ ਪੋਤਾ ਜਿਹੜਾ ਮੇਰੀ ਫੇਸਬੁੱਕ ਚਲਾਉਂਦਾ।
ਮੈਂ ਕਿਹਾ ਇਹ ਸੌਰੀ ਯਾਰ, ਕਦੇ ਮੇਰੀ ਸਾਰੀ ਅੱਜ ਤੱਕ ਦੇਖ ਲਓ ਰਿਕਾਰਡ ਤੁਸੀਂ ਪਿਆ, ਕਦੇ ਕਿਤੇ ਵੇਚ ਹੈਗਾ ਇੱਕ ਕੰਮ ਕਰਨ ਵਾਲਾ।
ਇਹ ਦਾਅਵਾ ਅਸੀਂ ਨਹੀਂ ਕੀਤਾ, ਇਹ ਤੁਸੀਂ ਕਰ ਰਹੇ ਹੋ।
ਮੈਂ ਨਹੀਂ ਇਹੋ ਜਿਹਾ ਕਦੇ ਕਰ ਸਕਦਾ ਭਾਈ ਸਾਹਿਬ, ਇਹ ਤਾਂ ਸੋਚ ਵੀ ਨਹੀਂ ਸਮਝ ਸਕਦੇ। ਮੈਂ ਤਾਂ ਲੋਕਾਂ ਨੂੰ ਇੰਨਾ ਮੈਂ ਤਾਂ ਕਰ ਰਿਹਾ ਵੀ ਭਾਈ ਸਾਹਿਬ ਇਹੋ ਜਿਹਾ ਗਲਤ ਕੰਮ ਕਿਉਂ ਕਰਦੇ, ਲੋਕਾਂ ਨੂੰ ਕਹਿ ਰਹੇ ਮੈਂ ਜਵਾਬ ਦੇ ਕੋਈ ਗਲਤੀ ਹੋ ਗਈ ਪੋਤੇ ਦੀ ਗਲਤੀ ਤਦ ਵੀ ਮੇਰੀ ਗਲਤੀ ਆ, ਮੇਰੀ ਗਲਤੀ ਹੋਊਗੀ ਜੀ, ਮੈਂ ਜਵਾਬ ਦੇਣ ਦਾ
ਚਲੋ ਠੀਕ ਹੈ ਜੋਗਿੰਦਰ ਜੀ, ਤੁਸੀਂ ਬੜਾ ਡਿਪਲੋਮੈਟਿਕ ਜਵਾਬ ਜਿਹੜਾ ਦੇ ਰਹੇ ਹੋ। ਤੁਸੀਂ ਅਹਿਮ ਜਿਹੜੀ ਸਵਾਲ ਹੈਗਾ ਆ ਉਹਦਾ ਸਹੀ ਤਰੀਕੇ ਨਾਲ ਜਵਾਬ ਨਹੀਂ ਦੇ ਰਹੇ, ਡਿਪਲੋਮੈਟਿਕ ਜਵਾਬ ਦੇ ਰਹੇ ਹੋ। ਬਤੌਰ ਪੱਤਰਕਾਰ ਮੇਰਾ ਫਰਜ਼ ਸੀਗਾ ਤੁਹਾਡਾ ਪੱਖ ਜਾਣਨਾ, ਲੇਕਿਨ ਤੁਸੀਂ ਸ਼ਾਇਦ ਸਹੀ ਤਰੀਕੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ।
ਜੀ।
ਤੁਸੀਂ ਸਿਰਫ ਇਸ ਮੁੱਦੇ ਨੂੰ ਹੁਣ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਨਹੀਂ ਜੀ, ਮੈਂ ਕਿਉਂ ਨਹੀਂ ਕਰਦਾ, ਮੈਂ ਤਾਂ ਸੌਰੀ ਮੰਗ ਰਿਹਾ ਇਸ ਚੀਜ਼ ਦੀ, ਹੋਰ ਕੁਛ ਕੀ ਕਰਾਂ ਮੈਂ।
ਜੀ ਠੀਕ ਹੈ ਜੋਗਿੰਦਰ ਜੀ, ਮੈਂ ਤੁਹਾਨੂੰ ਪੋਸਟ ਤੁਹਾਡੇ ਵਾਲੀ ਪੋਸਟ ਭੇਜ ਰਿਹਾ, ਇੱਕ ਵਾਰੀ ਦੇਖ ਲੈਣਾ, ਅਗਰ ਤੁਹਾਨੂੰ ਜ਼ਰੂਰੀ ਲੱਗਿਆ ਉਸ ਤੋਂ ਬਾਅਦ ਸਾਡੇ ਨਾਲ ਗੱਲ ਕਰਨਾ ਤਾਂ ਤੁਸੀਂ ਫ੍ਰੀ ਹੋ ਮੇਰੇ ਨਾਲ ਗੱਲ ਕਰਨ ਦੇ ਲਈ।
ਮੈਂ ਚਲੋ ਮੇਰੇ ਕੋਲ ਕਹਿੰਦੇ ਹੋ, ਮੈਂ ਕਹਿਣ ਨੂੰ ਹੱਕਦਾਰ ਹਾਂ। ਮੈਂ ਦੇਖਦਾ ਵੀਰ ਜੀ ਹੁਣੇ। ਹਾਂ ਲੈ।
ਸੋ ਇਹ ਸੀ ਜੋਗਿੰਦਰ ਟਾਈਗਰ ਜੀ, ਜਿਨ੍ਹਾਂ ਨੇ ਇੱਥੇ ਤੱਕ ਦਾਅਵਾ ਕਰਤਾ ਕਿ ਪੋਸਟ ਜਿਹੜੀ ਹੈ ਉਹਨਾਂ ਵੱਲੋਂ ਨਹੀਂ ਬਣਾਈ ਗਈ, ਬਲਕਿ ਉਹਨਾਂ ਦੇ 10 ਸਾਲ ਦੇ ਪੋਤੇ ਵੱਲੋਂ ਬਣਾਈ ਗਈ ਹੈ।
ਤੁਸੀਂ ਇੱਕ ਗੱਲ ਤੁਹਾਡੀ ਵਿੱਚ ਹੀ ਟੋਕਦਾ ਜੀ, ਇੱਕ ਰਾਸ਼ਟਰੀ ਪ੍ਰਧਾਨ ਦੀ ਆਈਡੀ, ਫੇਸਬੁੱਕ ਆਈਡੀ ਇੱਕ 9-10 ਸਾਲ ਦਾ ਬੱਚਾ ਚਲਾ ਰਿਹਾ ਤੇ ਉਹ ਬੰਦਾ ਕਿੱਥੇ ਬਿਲੋਂਗ ਕਰਦਾ ਯਾਰ, ਕਿੱਥੇ ਸਟੈਂਡ ਰੱਖਦਾ?
ਜੀ। ਨਹੀਂ, ਤੁਹਾਨੂੰ ਲੱਗਦਾ ਕਿ ਇੱਕ
ਜਿਹੜਾ ਕਹਿੰਦੇ ਸਕੂਟਰ ਮੋਟਰਸਾਈਕਲ ਦਾ ਸਟੈਂਡ ਹੁੰਦਾ, ਇਹ ਬੰਦੇ ਦਾ ਸਟੈਂਡ ਹੀ ਨਹੀਂ ਹੈਗਾ ਯਾਰ।
ਬੱਚੇ ਨੂੰ ਇੱਕ ਜਰੀਆ ਬਣਾ ਲਿਆ ਗਿਆ, ਬੱਚੇ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਜਿਹੜੀ ਚਲਾਈ ਗਈ?
ਹੁਣ ਜਦੋਂ ਮੈਂ ਕਿਹਾ ਕਿ ਬੱਚੇ ਦਾ ਵੀ ਨਾਮ ਵਿੱਚ ਪਾਓ, ਨਾਲ ਹੀ ਕਹਿੰਦਾ ਨਾ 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 ਜੀ ਬੱਚਾ ਨਹੀਂ, ਮੈਂ ਹੀ ਕੇਅਰ ਕਰ ਰਿਹਾ ਸੀ। ਦੇਖੋ ਸਮਝੋ, ਇਹ ਲੋਕ ਜਿਹੜੇ ਨੇ ਨਾ, ਇਹ ਲੋਕਾਂ ਨੇ ਸਾਰੇ ਧਰਮਾਂ ਦੇ ਵਿੱਚ ਪਾੜ ਪਾਇਆ ਹੋਇਆ ਜਾਣ ਬੂਝ ਕੇ।
ਹਾਂ, ਮੈਂ ਉਹੀ ਕਹਿ ਰਿਹਾ ਕਿ ਬੱਚੇ ਨੂੰ ਜਰੀਆ ਬਣਾਉਣ, ਬੱਚਨ ਦਾ ਜਰੀਆ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਇਹ ਹੁਣ ਉਹਨਾਂ ਨੂੰ ਪਤਾ, ਪਿੱਛੇ ਤੁਸੀਂ ਦੇਖਿਆ 2 ਦਿਨ ਪਹਿਲਾਂ ਗਊ ਮਾਸ ਫੜਿਆ ਗਿਆ 5 ਕੁਇੰਟਲ ਆ, ਹੁਣ ਆ ਪੋਸਟਾਂ ਪਾ ਰਹੇ ਨੇ। ਇਹ ਸਭ ਰਲੀ ਮਿਲੀ ਜੋ ਵੀ ਇਹਨਾਂ ਦਾ ਹੈ ਕਿ ਪੰਜਾਬ ਦੇ ਵਿੱਚ ਸ਼ਾਂਤੀ ਨਹੀਂ ਰਹਿਣ ਦੇਣੀ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਕੇ ਰੱਖੋ, ਕਿ ਲੋਕਾਂ ਜਿਹੜੇ ਇਹ ਜਿਹੜੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਆ ਆਪਣੀ ਰਾਜਨੀਤੀ ਰੋਟੀਆਂ ਸੇਕਣ ਵਾਸਤੇ, ਆਪਣੀ ਪਬਲਿਸਿਟੀ ਲੈਣ ਵਾਸਤੇ, ਸੋਸ਼ਲ ਮੀਡੀਆ 'ਚ ਮੈਂ ਐਕਟਿਵ ਹੋ ਜਾਵਾਂ, ਬਾਅਦ 'ਚ ਮਾਫੀ ਮੰਗ ਲਾਂਗਾ, ਫਿਰ ਕਮਰ ਤੋਂ ਗਲਤੀ ਹੋ ਗਈ ਜੀ, ਤੇ ਪ੍ਰਧਾਨ ਦਾ ਨਾਂ ਵੱਡਾ ਸਾਰਾ ਪੰਜਾਬ 'ਚ ਹੋ ਜਾਊਗਾ। ਪਰ ਇਹ ਹੋਣ ਨਹੀਂ ਦੇਣਾ। ਇੱਥੇ 100% ਪਰਚਾ ਕਰਾਊਂਗਾ, ਉਹ ਗਧੇ ਤੇ ਬਿਠਾ ਕੇ ਉਹਦਾ ਮੂੰਹ ਕਾਲਾ ਕਰੂੰਗਾ।
ਜੀ। ਸੋ ਬੜਾ ਹੀ ਅਹਿਮ ਮੁੱਦਾ ਜਿਹੜਾ ਸੈਂਡਵਿਚ ਜੀ ਵੱਲੋਂ ਚੁੱਕਿਆ ਗਿਆ ਔਰ ਬੜੇ ਡਿਪਲੋਮੈਟਿਕ ਜਵਾਬ ਜਿਹੜੇ ਜੋਗਿੰਦਰ ਟਾਈਗਰ ਜੀ ਵੱਲੋਂ ਦਿੱਤੇ ਗਏ ਨੇ, ਕਿਤੇ ਨਾ ਕਿਤੇ ਉਹ ਬਚਦੇ ਨਜ਼ਰ ਆਏ। ਆਪਣੇ ਪੋਤੇ ਨੂੰ ਵੀ ਇੱਕ ਜ਼ਰੀਆ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਬਚਣ ਦੇ ਵਾਸਤੇ, ਪਰ ਇਸ ਪੂਰੇ ਪ੍ਰੋਸੈਸ ਦੇ ਵਿੱਚੋਂ ਨਾਕਾਮਯਾਬ ਹੁੰਦੇ ਦਿਖੇ।